ਇਸ ਜਨਮ ਵਿੱਚ ਕਿੰਨੇ ਜਨਮ ਗੁਜ਼ਾਰੇ ਮੈਂ, ਕੀ ਕੀ ਤੁਹਾਨੂੰ ਦੱਸਾਂ ਆਪਣੇ ਬਾਰੇ ਮੈਂ। ਨਾ ਪੁੱਛੋ ਤਾਂ ਚੰਗਾ ਹੈ ਜੀ ਰਹਿਣ ਦਿਓ, ਨਾ ਪੁੱਛੋ ਤਾਂ ਚੰਗਾ ਹੈ ਜੀ ਰਹਿਣ ਦਿਓ। ਮੈਂ ਕੀ ਕੀ ਪਾਲੇ ਸ਼ੌਕ ਤੇ ਕੀ ਮੁੱਲ ਤਾਰੇ ਮੈਂ। ਇਸ ਜਨਮ ਵਿੱਚ ਕਿੰਨੇ ਜਨਮ ਗੁਜ਼ਾਰੇ ਮੈਂ, ਕੀ ਕੀ ਤੁਹਾਨੂੰ ਦੱਸਾਂ ਆਪਣੇ ਬਾਰੇ ਮੈਂ। ਹੋ ਬਚਪਨ ਦੇ ਵਿੱਚ ਬਾਪ ਤੁਰ ਗਿਆ ਦੁਨੀਆ ਤੋਂ, ਬਚਪਨ ਦੇ ਵਿੱਚ ਬਾਪ ਤੁਰ ਗਿਆ ਦੁਨੀਆ ਤੋਂ, ਫਿਰ ਸਾਰੀ ਉਮਰ ਹੀ ਲੱਭਦਾ ਰਿਹਾ ਸਹਾਰੇ ਮੈਂ। ਇਸ ਜਨਮ ਵਿੱਚ ਕਿੰਨੇ ਜਨਮ ਗੁਜ਼ਾਰੇ ਮੈਂ, ਕੀ ਕੀ ਤੁਹਾਨੂੰ ਦੱਸਾਂ ਆਪਣੇ ਬਾਰੇ ਮੈਂ। ਹੋ ਜਿਹਦੇ ਕਰਕੇ ਸਭ ਜੱਗ ਵੈਰੀ ਹੋਇਆ ਸੀ, ਜਿਸ ਦੇ ਕਰਕੇ ਸਭ ਜੱਗ ਵੈਰੀ ਹੋਇਆ ਸੀ, ਉਸ ਦੇ ਪਿੰਡ ਦੇ ਲੋਕ ਬਹੁਤ ਸਤਿਕਾਰੇ ਮੈਂ। ਇਸ ਜਨਮ ਵਿੱਚ ਕਿੰਨੇ ਜਨਮ ਗੁਜ਼ਾਰੇ ਮੈਂ, ਕੀ ਕੀ ਤੁਹਾਨੂੰ ਦੱਸਾਂ ਆਪਣੇ ਬਾਰੇ ਮੈਂ। ਹੋ ਨਾ ਪੁੱਛੋ ਤਾਂ ਚੰਗਾ ਹੈ ਜੀ ਰਹਿਣ ਦਿਓ, ਮੈਂ ਕੀ ਕੀ ਪਾਲੇ ਸ਼ੌਕ ਤੇ ਕੀ ਮੁੱਲ ਤਾਰੇ ਮੈਂ।